ਤੇ ਸਾਨੂੰ ਪਤਾ ਉੱਥੇ ਕੀ ਪ੍ਰੋਬਲਮ ਆਉਂਦੀਆਂ ਨੇ। ਚਲੋ ਰੱਬ ਦੀ ਕਿਰਪਾ ਨਾਲ ਅਸੀਂ ਤਾਂ ਪੱਕੇ ਹੋ ਕੇ ਆ ਗਏ, ਅਸੀਂ ਤਾਂ ਪੈਨਸ਼ਨਾਂ ਲੈ ਰਹੇ ਹਾਂ, ਪਰ ਤੁਹਾਡਾ ਜੋ ਬੇਟਾ ਜਿਹਨੇ ਮਹਾਨ ਸ਼ਹਾਦਤ ਸ਼ਹੀਦੀ ਪ੍ਰਾਪਤ ਕੀਤੀ ਅੱਜ, ਉਹਦੇ ਵਾਸਤੇ ਕੀ ਆ, ਗੌਰਮੈਂਟ ਨੇ 4 ਸਾਲ ਦੀ ਜੋ ਚਲਾਈ ਹੈ ਨਾ ਇਹ ਯੋਜਨਾ ਅਗਨੀਵੀਰ, ਅਸੀਂ ਉਹਦਾ ਬਹੁਤ ਹੀ ਜ਼ੋਰਦਾਰ ਤਰੀਕੇ ਨਾਲ ਵਿਰੋਧ ਕਰਦੇ ਹਾਂ। 4 ਸਾਲਾਂ ਦੇ ਵਿੱਚ ਕੀ ਅਸੀਂ 24-24 ਸਾਲ ਕਰਕੇ, 28-28, 32-32 ਸਾਲ ਕਰਕੇ ਸਰਵਿਸ ਆਉਂਦੇ ਹਾਂ, ਤਾਂ ਵੀ ਅਸੀਂ ਫੌਜ ਦਾ ਕੰਮ ਨਹੀਂ ਸਿੱਖ ਸਕਦੇ। 4 ਸਾਲਾਂ ਦੇ ਵਿੱਚ ਸਾਡਾ ਭਰਾ ਜਿਹੜਾ ਉਹ ਨਹੀਂ ਸਿੱਖ ਸਕਦਾ। ਸਾਡੇ ਸਾਹਿਬ ਤੁਹਾਨੂੰ ਦੱਸਣਗੇ, ਸਾਡਾ ਤੁਹਾਡੇ ਨਾਲ ਨਾਤਾ ਇਸ ਤਰ੍ਹਾਂ ਕਿ ਅਸੀਂ ਜਿੰਨੇ ਵੀ ਨੁਮਾਇੰਦੇ ਆ ਪਾਰਟੀਆਂ ਦੇ, ਚਾਹੇ ਉਹ ਅਕਾਲੀ ਦਲ, ਕਾਂਗਰਸ, ਆਮ ਆਦਮੀ, ਅਸੀਂ ਉਹਨਾਂ ਵੱਲੋਂ ਨਹੀਂ ਆਏ। ਅਸੀਂ ਸੱਚੀ ਸ਼ਰਧਾਂਜਲੀ ਦੇਣ ਆਏ ਆ। ਉਹ ਸਟੇਜ ਹਾਂ, ਦਿਲੀ ਜਿਹੜੀ ਹਮਦਰਦੀ ਆ ਉਹ ਜੀ ਚਾਹੁੰਦੇ।
ਦੂਜਾ ਇਹ ਜੀ, ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤੇ ਇੱਥੇ ਮਲੇਰਕੋਟਲੇ ਦੇ ਨੇ ਕੁਝ ਸਾਬਕਾ ਸੈਨਿਕ ਜੋ ਦਫ਼ਤਰ ਬਣੇ ਨੇ ਜਾਂ ਕਚਹਿਰੀਆਂ ਦਫ਼ਤਰ ਹੈ, ਉੱਥੇ ਸੁਖਦੇਵ ਸਿੰਘ ਜੀ ਕਹਿੰਦੇ ਨੇ, ਇਹਨਾਂ ਨਾਲ ਸਹਿਯੋਗ ਕਰਿਓ ਉੱਥੇ ਮਿਲਿਓ।
ਉੱਥੇ ਮੈਂ ਦਫ਼ਤਰ ਚ ਹੁੰਦਾ।
ਤੇ ਬਾਕੀ ਹੋਰ ਵੀ ਜੋ ਆਪਣੇ ਲੁਧਿਆਣੇ ਦੇ ਨੇ ਉੱਥੇ ਵੀ ਕਰੋ। ਅਗਰ ਕੋਈ ਤੁਹਾਨੂੰ ਮੁਸ਼ਕਲ ਆਉਂਦੀ ਹੈ ਵਿੱਚ ਪੇਪਰਾਂ ਦੇ ਜਾਂ ਕੋਈ ਵੀ, ਉਹਦਾ ਕੰਟੈਕਟ ਕਰੋ। ਸਾਡੇ ਫਲੈਗ ਅਫਸਰ ਕੰਮ ਦਾ ਧੂਰੀ ਤੋਂ ਪੰਜਾਬ ਦੇ ਚੇਅਰਮੈਨ ਸਾਬਕਾ ਸੈਨਿਕ ਜਥੇਬੰਦੀ ਕੈਪਟਨ ਸਾਹਿਬ ਨੇ।
ਤੇ ਕੈਪਟਨ ਮਲਕੀਤ ਸਿੰਘ ਜੀ ਵਾਲੀਆ ਲੁਧਿਆਣੇ ਤੋਂ, ਜਿਹੜਾ ਆਪਾਂ ਨੂੰ, ਮੇਰਾ ਵੀ ਪਿੰਡ ਰਾਮਗੜ੍ਹ ਸਰਦਾਰਾਂ ਹੀ ਆ, ਤੇ ਮੈਂ ਤਾਂ ਤੁਹਾਨੂੰ ਜਾਣਦਾ ਚੰਗੀ ਤਰ੍ਹਾਂ, ਮੈਂ ਲੁਧਿਆਣੇ ਤੋਂ ਚਲੇ ਗਿਆ ਸੀਗਾ। ਜੱਗੀ ਸੱਬੀ ਉਹਨਾਂ ਦੇ ਪਰਿਵਾਰ ਚੋਂ ਆਉਂਦੇ ਉੱਧਰੋਂ, ਕੁਲਦੀਪ ਸਿੰਘ ਤੇ ਕੈਪਟਨ ਮਲਕੀਤ ਸਿੰਘ ਜੀ ਵਾਲੀਆ ਸਾਹਿਬ ਨੇ ਲੁਧਿਆਣਾ ਦੇ ਵਿੱਚ ਜਿਹੜਾ ਸਾਨੂੰ ਜ਼ਿਆਦਾਤਰ ਕੰਮ ਅਜੇ ਆਪਣਾ ਮਲੇਰਕੋਟਲੇ ਗਿਆ ਨਹੀਂ ਨਾ, ਜ਼ਿਆਦਾਤਰ ਜਿਹੜਾ ਕੰਮ ਆ ਉਹ ਜਿਹੜਾ ਸੈਨਿਕ ਭਲਾਈ ਦਫ਼ਤਰ ਲੁਧਿਆਣਾ ਹੀ ਹੋਊਗਾ। ਕੈਪਟਨ ਮਲਕੀਤ ਸਿੰਘ ਜੀ ਵਾਲੀਆ ਬੈਠੇ ਨੇ, ਅਸੀਂ ਸਾਰੇ ਟੀਮ।
ਸਰ, ਅਸੀਂ ਸਾਰੀਆਂ ਸਾਬਕਾ ਸੈਨਿਕ ਜਥੇਬੰਦੀਆਂ ਜਿਹੜੀਆਂ ਇੱਥੇ ਇਕੱਠੀਆਂ ਹੋ ਕੇ ਆਈਆਂ, ਅਸੀਂ ਇਹ ਸ਼ਹੀਦ ਵੀਰ ਅਜੇਪਾਲ ਸਿੰਘ ਦੀ ਸ਼ਹਾਦਤ ਨੂੰ ਸਲੂਟ ਕਰਦੇ ਹਾਂ ਤੇ ਇਹਦੇ ਮਾਤਾ ਪਿਤਾ ਨੂੰ ਵੀ ਸਲੂਟ ਕਰਦੇ ਹਾਂ ਕਿ ਉਹਨਾਂ ਨੇ ਇਦਾਂ ਦਾ ਬੇਟਾ ਦੇਸ਼ ਨੂੰ ਦਿੱਤਾ ਤੇ ਉਹ ਦੇਸ਼ ਲਈ ਸ਼ਹੀਦ ਹੋਇਆ। ਮਾਤਾ ਪਿਤਾ ਨੂੰ ਸੰਦੇਸ਼ ਦਿੰਦੇ ਹਾਂ ਵੀ ਤੁਹਾਨੂੰ ਮਾਣ ਹੋਣਾ ਚਾਹੀਦਾ ਤੁਹਾਡੇ ਬੇਟੇ ਤੇ। ਚਲੋ ਦੁੱਖ ਤਾਂ ਸਾਰਿਆਂ ਨੂੰ ਹੁੰਦਾ, ਕਹਿ ਦਈਦਾ ਵੀ ਬੇਟਾ ਚਲੋ ਚਲਾ ਗਿਆ ਤੇ ਕੋਈ ਗੱਲ ਨਹੀਂ, ਭਾਣਾ ਮੰਨੋ, ਪਰ ਉਹਨਾਂ ਨੂੰ ਇਸ ਚੀਜ਼ ਦਾ ਫਕਰ ਹੋਣਾ ਚਾਹੀਦਾ ਕਿ ਉਹਨਾਂ ਦਾ ਬੇਟਾ, ਜਿੱਦਾਂ ਦੀਆਂ ਅੱਜ ਕੱਲ੍ਹ ਮੌਤਾਂ ਹੋ ਰਹੀਆਂ ਨੇ, ਮੰਜਿਆਂ ਤੇ ਪੈ ਕੇ ਨੌਜਵਾਨ ਮਰ ਰਹੇ ਨੇ, ਨਸ਼ਿਆਂ ਦੇ ਨਾਲ ਨੌਜਵਾਨ ਮਰਦੇ ਨੇ, ਉਸ ਲਾਈਨ 'ਚ ਪੈ ਕੇ ਉਹਨਾਂ ਦੇ ਬੇਟੇ ਨੇ ਮੌਤ ਨੂੰ ਗਲੇ ਨਹੀਂ ਲਾਇਆ।
ਬਿਲਕੁਲ।
ਉਹਨਾਂ ਦਾ ਬੇਟਾ ਸ਼ਹੀਦ ਹੋਇਆ, ਦੇਸ਼ ਲਈ ਹੋਇਆ, ਦੇਸ਼ ਲਈ ਕੁਰਬਾਨ ਹੋ ਗਿਆ।
ਡਿਊਟੀ ਕਰਦਾ ਕਰਦਾ, ਤੇ ਉਹਨਾਂ ਨੂੰ ਬਹੁਤ ਮਾਣ ਹੋਣਾ ਚਾਹੀਦਾ। ਤੇ ਅੱਜ ਇੱਥੇ ਅਸੀਂ ਇਕੱਠੇ ਹੋਏ ਹਾਂ ਉਸ ਵੀਰ ਨੂੰ ਸ਼ਰਧਾਂਜਲੀ ਦੇਣ ਲਈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ, ਅਸੀਂ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਇੱਥੇ ਸਾਬਕਾ ਸੈਨਿਕ ਜਥੇਬੰਦੀਆਂ ਆਈਆਂ ਨੇ ਤੇ ਮੈਂ ਇਹਨਾਂ ਸਾਰੀਆਂ ਸੈਨਿਕ ਜਥੇਬੰਦੀਆਂ ਦਾ ਵੀ ਧੰਨਵਾਦ ਕਰਦਾ ਤੇ ਤੁਹਾਡੇ ਰਾਹੀਂ ਸਰਕਾਰ ਨੂੰ, ਤੁਹਾਡੇ ਚੈਨਲ ਰਾਹੀਂ ਸਰਕਾਰ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਸ਼ਹਾਦਤ ਤੇ ਜਿਹੜੇ ਮਜ਼ਾਕ ਨੇ ਨਾ, ਚਲੋ ਠੀਕ ਹੈ, ਪੈਸਾ ਤਾਂ ਤੁਸੀਂ ਦੇ ਦਿੰਦੇ ਹੋ, ਹੋਰ ਜਿਹੜੀਆਂ ਪੋਲੀਟੀਕਲ ਚੀਜ਼ਾਂ ਤੁਸੀਂ ਖੇਲਦੇ ਹੋ ਇਹਨਾਂ ਨੂੰ ਖੇਲਣਾ ਬੰਦ ਕਰ ਦਿਓ। ਤੇ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਸੈਂਟਰ ਸਰਕਾਰ ਨਾਲ ਗੱਲ ਕਰਕੇ ਜਿਹੜੀ ਅਗਨੀਵੀਰ ਚੱਲ ਰਹੀ ਹੈ ਸਕੀਮ, ਇਹਨੂੰ ਬੰਦ ਕਰਨ ਵਾਸਤੇ ਕੋਈ ਨਾ ਕੋਈ ਇਹੋ ਜਿਹਾ ਉਪਰਾਲਾ ਕੀਤਾ ਜਾਵੇ ਕਿ ਆਪਣੇ ਵੀਰ ਸ਼ਹੀਦ ਨਾ ਹੋਣ, ਕਿਉਂਕਿ 4 ਸਾਲ ਨੌਕਰੀ ਕਰਕੇ 18 ਸਾਲ 19 ਸਾਲ ਦਾ ਬੱਚਾ ਭਰਤੀ ਹੁੰਦਾ, 22-23 ਸਾਲ ਦੀ ਉਮਰ ਹੁੰਦੀ ਨਹੀਂ ਉਹਦੀ, ਤੇ ਉਹਨੂੰ ਰਿਟਾਇਰ ਕਰਕੇ ਬਾਹਰ ਭੇਜ ਦਿੱਤਾ ਜਾਂਦਾ। ਬਾਹਰ ਵੀ ਨੌਕਰੀਆਂ ਦਾ ਇਹੀ ਹਾਲ ਹੈ, ਨੌਕਰੀਆਂ ਹੈ ਨਹੀਂ। ਜਾਂ ਤਾਂ ਇਹ ਬੱਚੇ ਆ ਕੇ ਕਾਰਪੋਰੇਟ ਘਰਾਣਿਆਂ ਦੇ ਗੇਟਕੀਪਰ ਬਣਨਗੇ ਜਾਂ ਉਹਨਾਂ ਦੀਆਂ ਫੈਕਟਰੀਆਂ ਤੇ ਨੌਕਰੀਆਂ ਕਰਨਗੇ, ਟ੍ਰੇਨਡ ਫੌਜੀ ਮਿਲ ਜਾਂਦੇ ਉਹਨਾਂ ਨੂੰ। ਜੇ ਇਹਨਾਂ ਚੋਂ ਕੋਈ ਬੱਚਾ ਗਲਤ ਹੱਥਾਂ ਤੇ ਚੜ੍ਹ ਗਿਆ, ਵੈਪਨ ਚਲਾਉਣ 'ਚ ਟ੍ਰੇਨਡ ਬੰਦਾ ਬੱਚਾ ਉਹ, ਜੇ ਗਲਤ ਹੱਥਾਂ ਤੇ ਚੜ੍ਹ ਗਿਆ ਤਾਂ ਤਬਾਹੀ ਵੱਲ ਵੀ ਉਹ ਤੁਰ ਸਕਦਾ। ਤੇ ਅਸੀਂ ਤਾਂ ਸਰਕਾਰਾਂ ਨੂੰ ਇਹ ਕਹਿੰਦੇ ਆ ਵੀ ਇਹਨਾਂ ਸਾਰਿਆਂ ਨੂੰ ਰੈਗੂਲਰ ਕਰਨ, ਐਦਾਂ ਦਾ ਕੋਈ ਖੇਡ ਖੇਡ ਨਾ ਖੇਲਣ ਸਮਾਜ ਨਾਲ, ਕਿਉਂਕਿ ਪਹਿਲਾਂ ਹੀ ਸ਼ੁਰੂ ਤੋਂ ਹੀ ਇਹਨਾਂ ਦਾ ਵਿਤਕਰਾ ਸਰਕਾਰਾਂ ਦਾ ਫੌਜ ਦੇ ਖਿਲਾਫ ਰਿਹਾ, ਚਾਹੇ ਉਹ ਸੈਂਟਰ ਦੀ ਸਰਕਾਰ ਹੈ ਚਾਹੇ ਉਹ ਸਟੇਟ ਦੀ ਸਰਕਾਰ ਹੈ। ਵੰਡ ਵੇਲੇ ਤੋਂ ਲੈ ਕੇ ਆਪਣੇ ਪੰਜਾਬ ਨਾਲ ਅਲੱਗਵਾਦ ਹੁੰਦਾ ਰਿਹਾ, ਕਿਉਂਕਿ ਵੰਡਿਆ ਵੀ ਪੰਜਾਬ ਦੀਆਂ ਪਈਆਂ ਨੇ, ਦੇਸ਼ ਨਹੀਂ ਸੀ ਵੰਡਿਆ ਗਿਆ ਆਪਣਾ, ਵੰਡਿਆ ਪੰਜਾਬ ਗਿਆ ਸੀ। ਤੇ ਉੱਥੋਂ ਲੈ ਕੇ ਅੱਜ ਤੱਕ ਪੰਜਾਬ ਨਾਲ ਵਿਤਕਰਾ ਹੀ ਹੁੰਦਾ ਆਇਆ। ਅਸੀਂ ਤਾਂ ਇਹ ਕਹਿੰਦੇ ਆ ਵੀ ਸਰਕਾਰ ਟਾਈਮ ਰਹਿੰਦੇ ਸਰਕਾਰ ਦੀਆਂ ਅੱਖਾਂ ਖੁੱਲ੍ਹ ਜਾਣ, ਨਹੀਂ ਤਾਂ ਕੋਈ ਇਹੋ ਜਿਹੀ ਲਹਿਰ ਉੱਠੂਗੀ, ਇਹੋ ਜਿਹਾ ਅੰਦੋਲਨ ਉੱਠੂਗਾ, ਸਰਕਾਰ ਨੂੰ ਝੁਕਣਾ ਪੈ ਜਾਊਗਾ। ਧੰਨਵਾਦ ਸਰ।